ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੱਗੀ ਬਾਈ ਕੋਲ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਤੇ ਅੱਜ ਵੀ ਇਹਨਾਂ ਕੋਲ ਕੋਈ 4-5 ਲੱਖ ਵੈੜਾ ਸੇਲ ਆ ਜੀ। ਤੇ ਆਓ ਨਾ ਕੋਈ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਸਭ ਠੀਕ ਠਾਕ?
ਵਧੀਆ ਹਾਂਜੀ ਹਾਂਜੀ।
ਕਿਰਪਾ ਜੇ ਮਾਲਕ ਦੀ।
ਮੇਲੇ ਲਾਓਗੇ ਲਾਰਾ ਟਿਕਾਣੇ ਹੈਂ।
ਮੈਂ ਨਾ ਪੂਰੇ ਕਿਰਪਾ ਮਾਲਕ ਦੀ ਤੇ ਨਾ।
ਹਾਂਜੀ,
ਚਲੋ ਹੋਰ ਸੁਣਾਓ,
ਬਹੁਤ ਵਧੀਆ ਕਿਰਪਾ ਸੰਦੀਪ ਜੀ,
ਵਧੀਆ, ਤੁਸੀਂ ਸੁਣਾਓ?
ਕਿਵੇਂ ਚੱਲ ਰਿਹਾ ਕੰਮ?
ਤੁਸੀਂ ਸੁਣਾਓ? ਵਧੀਆ ਜੀ।
ਚਲੋ ਚਲੋ, ਬਾਬਾ ਟਾਈਮ ਪਾ ਦਿੰਦੇ ਫਿਰ ਹੈਂ ਜੀ।
ਟਾਈਮ ਸੰਦੀਪ ਜੀ ਏਦਾਂ ਮੱਲੋ ਮੱਲੀ ਪੈ ਗਿਆ ਵੀ ਗਾਵਾਂ ਇਕੱਠੀਆਂ ਹੁੰਦੀਆਂ ਨਹੀਂ ਆ ਤੇ ਤੁਰੀਆਂ ਜਾਂਦੀਆਂ ਨਾਲੋਂ ਨਾਲ ਹੀ,
ਹਾਂਜੀ ਹਾਂਜੀ
ਘੱਟ ਹੁੰਦੀਆਂ ਇੱਕ ਦੋ ਇੱਕ ਦੋ, ਫਿਰ ਕਿਸੇ
ਕਾਰੀਗਰ ਵੀਰ ਲੱਗੇ ਪੱਕੇ।
ਹਾਂਜੀ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਤਲਬ ਨਹੀਂ, ਫਿਰ ਬੰਦਾ ਸੋਚਦਾ ਵੇਚਦੀਆਂ ਜਾਂਦੀਆਂ।
ਚਲੋ ਕਿੰਨੀਆਂ ਬਾਜੀ ਫਿਰ ਅੱਜ?
ਹਾਂਜੀ ਹਾਂਜੀ। ਵੀਰ ਜੀ ਅੱਜ ਚਾਰ ਜੇ ਤੇ ਤਿੰਨ ਸੂਈਆਂ, ਇੱਕ ਗੱਭਣਾ ਵੈੜ।
ਕਰੇ ਸ਼ੁਰੂ ਫਿਰ,
ਚਲੋ ਜੀ।
ਹਾਂਜੀ ਹਾਂਜੀ।
ਆ ਜਾਓ ਫਿਰ। ਚਲੋ ਦੱਸੋ ਜੀ।
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਆ ਰਾਤ ਦੀ, ਤੇ ਆਪਣੇ ਕੋਲ ਘੰਟਾ ਕੁ ਹੋਇਆ ਇਹਨੂੰ ਵੱਛੀ ਨੂੰ।
ਹਾਂਜੀ ਹਾਂਜੀ, ਠੀਕ ਆ।
ਦੂਜਾ ਸੂਆ, ਮਗਰ ਵੀ ਵੱਛੀ ਬਹੁਤ ਚੰਗੇ ਸੀਮਨ ਦੀ ਵੱਛੀ ਆ।
ਮਗਰ ਵੀ ਅੱਛੀ
ਅੱਛਾ ਠੀਕ ਆ।
ਹਾਂਜੀ, ਬਿਲਕੁਲ ਗਿੱਲੇ ਨਾੜੂ ਤੇ ਵੈੜ ਆ ਜੀ।
ਤੇ ਬਾਜੀ ਕਿੰਨਾ ਦੁੱਧ ਕਰੂ ਤੁਹਾਡੇ ਸਾਲ ਇਹ?
ਦੁੱਧ ਸੰਦੀਪ ਸਿਆਂ ਇਹਨਾਂ ਨੇ ਪਹਿਲੇ ਸੂਏ ਕੀਤਾ 23 ਤੋਂ 24 ਕਿਲੋ।
ਅੱਛਾ ਜੀ,
ਐਰਕਾਂ ਵੇਖੋ ਵੀ ਕੀ ਕਰਦੀ ਆ, ਬਾਕੀ ਸਾਂਭ ਤੇ ਆ ਦੁੱਧ।
ਐਰਕਾ ਜਿੱਦਾਂ ਦੀ ਬਣੀ 30 ਕਿਲੋ ਕੱਢਣਾ ਚਾਹੀਦਾ।
30 ਕਿਲੋ ਕਰਨਾ ਚਾਹੀਦਾ ਨਾ।
30 ਕਿਲੋ ਤਾਂ ਕੱਢਣਾ ਹੀ ਚਾਹੀਦਾ।
ਤੇ ਖੋਲੋ ਫਿਰ। ਲਓ ਜੀ।
ਥਣ ਥੁਣ ਬਹੁਤ ਸਪੈਸ਼ਲ ਲੱਗਾ ਗਾਂ ਨੂੰ, ਤੇ ਬਾਕੀ ਆਰਡਰ ਕੁਆਲਿਟੀ ਬਹੁਤ ਚੰਗੀ ਹੈ।
ਹਾਂ ਹਾਂ, ਤੇ ਵੇਖੋ ਜੀ ਨਸਲ ਵੈੜ ਤੇ ਚਲੋ ਨਵਾਈਆਂ ਨੂੰ ਵੱਛੀ ਪਿੱਛੇ ਬਹੁਤ ਸੋਹਣੇ ਆ ਨਾ।
ਮਗਰ ਬੱਚਾ ਵੀ ਬੜੇ ਟਾਪ ਦਾ ਜੇ, ਬੱਚੀ ਬੱਚੀ
ਤੋਰੋ ਬਾਜੀ, ਲੰਮੀ ਤੋਰੋ। ਚੁਆਈ ਚੁਈ ਕਿਵੇਂ ਆਈ ਜੱਗੀ ਜੀ ਫਿਰ?
ਮੈਂ ਨਾ ਇੱਕ ਨੰਬਰ ਤੇ।
ਬਿਲਕੁਲ ਇੱਕ ਨੰਬਰ ਵੀਰ ਜੀ। ਤੇ ਲੇਵਾ ਵੇਖੋ ਤੁਸੀਂ ਕਿੱਥੇ ਲਾਈ ਫਿਰਦੀ ਕਰਮਾਂ ਵਾਲੀ।
ਵਾਹ ਵਾਹ, ਲੇਬਰ ਹੁਣ ਗਾਂ ਸੋਲਣਾ ਹੀ ਲੱਗਾ ਜੀ।
ਹਾਂਜੀ ਹਾਂਜੀ। ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਅਡਰ ਦੀਆਂ ਕੱਢੀਆਂ, ਥੋੜੀ ਨਵਾਲੀ ਨਹੀਂ ਗਈ, ਆਪਣੇ ਕੋਲ ਘੰਟਾ ਕੁ ਹੋਇਆ ਇਹਨੂੰ।
ਹਾਂ ਠੀਕ ਆ ਫਿਰ। ਜੋ ਚਲੋ ਮੌਸਮ ਉਹੋ ਜਿਹਾ ਹੀ ਹੁਣ ਕਿ ਨਹੀਂ?
ਹਾਂਜੀ, ਮੌਸਮ ਵੀ ਤੁਹਾਨੂੰ ਪਤਾ ਉਦਾਂ।
ਇਹ ਜਿੰਨਾ ਬੰਦਿਆਂ ਕੋਲ ਲਿਆਂਦੀ, ਫਾਰਮ ਵਾਲਾ ਹੀ ਕੰਮ ਹੀ, 8-10 ਗਾਵਾਂ ਸੀ ਤੇ ਤੁਹਾਨੂੰ ਪਤਾ ਫਿਰ ਘੱਟ ਥੋੜੀ ਸਫਾਈ ਹੁੰਦੀ, ਤੇ ਠੰਡ ਕਰਕੇ ਨਵਾਲੀ ਨੀ, ਤਾਜੀ ਸੂਈ ਹੈ।
ਠੀਕ ਹੈ ਜੀ, ਠੀਕ ਹੈ। ਨਹੀਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ ਹੂੰ ਜੱਗੀ ਰੇਟ ਫਿਰ ਉਹੀ ਰੱਖਣਾ ਬਸ।
ਰੇਟ ਸੰਦੀਪ ਵੀਰ ਜੀ ਆਪਣਾ ਉਹੀ ਹੁੰਦਾ ਵਾ, ਬਸ
ਹਾਂ
ਵੱਛੀ ਵੇਖ ਲਓ ਤੇ ਰੇਟ ਵੇਖ ਲਓ ਲੋਕਾਂ ਦੇ ਵੀ
ਪਟਾਕੇ ਹੀ ਪੈਣ।
ਬਸ ਟਾਈਮ ਸਿਰ ਹੀ ਪਟਾਕੇ ਪੈ ਜਾਣ।
ਤੁਸੀਂ ਵੇਂਦੇ ਜੇ।
ਹਾਂਜੀ ਹਾਂਜੀ।
ਬੋਲੋ ਜੀ।
ਬਰੀਡ ਵੇਖ ਲਓ।
ਸੰਦੀਪ ਵੀਰ ਜੀ ਰੇਟ ਕਰਾਉਣ ਨੂੰ ਭਾਵੇਂ ਤੁਸੀਂ 85 ਕਰਾਈ ਜਾਓ, 80 ਕਰਾਈ ਜਾਓ, ਤੇ 75,000 ਦੀ ਵੱਛੀ ਦੇ ਦਈਏ।
ਹਾਂਜੀ, ਹਾਂ ਨਹੀਂ
ਬਾਕੀ ਤੁਸੀਂ ਦੱਸ ਦਿਓ ਜਿੱਥੇ ਤੁਹਾਡੀ ਸੂਈ ਟਿਕਦੀ ਟਿਕਾ ਦਾਂਗੇ।
ਦੱਸ ਆਪੇ ਦੱਸ ਦਿਓ, ਤੁਸੀਂ ਦੱਸ।
70 70 ਦੀ ਬਾਈ ਦੀ ਦੇ ਦਿਆਂਗੇ, 30 ਕਿਲੋ ਵਾਲੀ ਵੱਛੀ
ਚਲੋ 2000 ਛੱਡ ਦੋ ਹੋਰ, ਜਾਣ ਦੋ 68,000 ਦੇ।
ਛੱਡ ਦਿਆਂਗੇ ਸੰਦੀਪ ਵੀਰ ਜੀ, 1000 ਹੋਰ ਛੱਡ ਦਿਆਂਗੇ,
ਚਲੋ ਠੀਕ ਹੈ ਫਿਰ।
ਵੱਛੀ
ਨਹੀਂ ਠੀਕ
67,000 ਦੀ ਵੱਛੀ ਦੇ ਦਾਂਗੇ।
ਵੱਛੀ ਵੱਲ ਵੇਖੋ ਤੁਸੀਂ ਕੀ ਚੀਜ਼ ਕਰਦੀ ਕੀ ਫਿਰਦੀ ਜੀ।
ਆ, ਨਹੀਂ ਨਹੀਂ ਠੀਕ ਹੈ, ਜੈ ਜੀ ਇਹ ਕੰਮ ਚੱਲਣ ਦੋ।
ਥਣ ਵੀ ਐ ਗਿੱਠ ਗਿੱਠ ਤੇ ਲੱਗਾ ਜੀ।
ਚਲੋ ਤੇ ਆਹ ਜੀ
ਇਹ ਵੀ ਵੀਰ ਜੀ ਦੂਜਾ ਸੂਆ ਸੂਈ ਰਾਤ ਦੀ ਵੱਛੀ ਜਰਸੀ, ਤੇ ਮੂੰਹੋਂ 6 ਦੰਦ ਲੱਗੀ ਹੈ ਵੱਛੀ।
ਇਹ ਵੀ ਸੂਈ ਆ ਨਾ। ਤੇ ਬਾਜੀ ਫਿਰ ਇਹ ਦੁੱਧ ਕਿੰਨਾ ਕਰੂਗੀ?
ਇਹਦੇ ਥੱਲੇ ਸੰਦੀਪ ਵੀਰ ਜੀ ਇਸ ਟਾਈਮ ਮੌਕੇ ਤੇ 14 ਤੋਂ 15 ਕਿਲੋ ਬੋਲਾ ਦੋ ਡੰਗ ਦਾ ਵਾ।
14-15 ਕਿਲੋ ਬੋਲਾ ਹੀ ਆ।
ਹਾਂਜੀ, ਰਾਤ ਦੀ ਸੂਈ ਆ,
ਤਾਜ਼ੀਆਂ ਸੂਈਆਂ ਰਾਤ ਦੀਆਂ, ਉਹਦੇ ਥੱਲੇ ਵੀ ਇੰਨਾ ਹੋਊ ਬੋਲਾ।
ਬਸ ਠੀਕ, ਇਹ ਵੀ ਖੋਲੋ ਫਿਰ।
ਬਿਲਕੁਲ ਨਾੜੂ ਗਿੱਲੇ ਤੇ ਬੱਚਾ।
ਲਓ ਜੀ ਬਿਲਕੁਲ ਤਾਜ਼ੀਆਂ ਵਹਿੜਾਂ ਜੀ। ਤੇ ਵੱਛਾ ਮਗਰ ਆ ਗਿਆ ਨਾ ਜੀ ਨੇ,
ਇਹਦੇ ਵੱਛਾ ਜੇ ਗਿੱਲੇ
ਹਾਂਜੀ, ਬੱਚਾ ਜੇ
ਇਹਦੇ ਵੱਛਾ ਆ ਗਿਆ ਮਗਰ।
ਗਿੱਲੇ ਨਾੜੂ ਤੇ ਬੱਚੇ ਜੇ।
ਹਾਂ ਗਿੱਲੇ ਨਾੜੂ ਬਿਲਕੁਲ।
ਆ ਗਿੱਲਾ ਨਾੜੂ ਜੇ ਦੇਖ ਲਓ।
ਇਹ ਜੇ ਪੰਜਾਬ ਵਾਲੀ ਜਰਸੀ।
ਆ ਦੇ ਪੰਜਾਬ ਦੀ ਜਰਸੀ ਆ ਜੀ। ਤੇ ਤੋਰੋ ਕਰਾਂ ਦੀ ਚੁਆਈ ਚੂ ਜੱਗੀ ਜੀ ਵਧੀਆ ਨਿਕਲੇ ਜੀ।
ਉਹ ਵੇਖੀ ਕੱਲ ਬੱਚੇ ਵਿਖਾ ਦੇ।
ਬਿਲਕੁਲ ਇੱਕ ਨੰਬਰ ਚੋਣ ਆ ਵੀਰ ਜੀ, ਥਣ ਸੁੰਬਾ ਲੱਗਾ ਵੇਖੋ, ਬਹੁਤ ਸੋਹਣਾ ਥਣ ਆ।
ਹਾਂ ਹਾਂ ਬਿਲਕੁਲ ਬਿਲਕੁਲ।
ਥੋੜੀ ਜਿਹੀ ਭਲ ਲਈ ਹੈ ਵੱਛੀ ਨੇ, ਥੋੜੀ ਜਿਹੀ ਦੰਦ ਪੁੱਟ ਕੇ ਵਿਖਾ ਲਓ,
ਹਾਂ ਆ ਜਾਓ ਜੀ, ਆ ਜਾਓ ਬਾਜੀ, ਆ ਜਾਓ। ਦਿਖਾ ਲਓ ਦੰਦ ਦੁੰਦ, ਵਿਖਾ ਲਓ ਮਾੜਾ ਜੀ।
ਬੂਥੀ ਵੇਖ ਲਓ ਸਪੈਸ਼ਲ ਦੇ,
ਨਸਲ ਆ ਬੈਠਦੇ ਜੀ।
ਚੈੱਕ ਕਰਿਓ, 6 ਦੰਦ ਜੇ।
ਵੇਖ ਲਓ ਜੀ, ਪਿਓਰ ਛਿੱਗੀ, ਸਾਈਡ ਦੀ ਕੰਨੀ ਛੋਟੀ।
ਛੇ ਦਾ। ਚਲੋ ਤੋਰ ਲਓ।
ਆਹ ਫੁਲਕਾਰੀਆਂ ਬੜੀਆਂ ਸੋਹਣੀਆਂ ਲੱਗਦੀਆਂ, ਕਿੱਥੋਂ ਲੈ ਕੇ ਆਂਦੀਆਂ?
ਇਹ ਸੰਦੀਪ ਜੀ ਮੇਲੇ 'ਚ ਲਈਆਂ ਸੀ ਜੇ ਫੁਲਕਾਰੀਆਂ।
ਅੱਛਾ, ਉੱਥੋਂ ਅੰਮ੍ਰਿਤਸਰੋਂ।
ਹਾਂਜੀ ਹਾਂਜੀ।
ਹਾਂਜੀ, ਉਦੋਂ ਗਏ ਨਾ ਦੀਵਾਲੀ ਤੇ ਕਰੀਆਂ ਵੱਛੀਆਂ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਸੰਦੀਪ ਵੀਰ ਜੀ, ਇਹਦਾ ਮੁੱਲ ਕਰਾਉਣ ਨੂੰ 72 70 ਕਰਾ ਲਓ ਤੇ ਵੱਛੀ ਇਹ ਵੀ 67,000 ਦੀ ਦੇ ਦਈਏ।
ਠੀਕ ਆ।
ਬਾਕੀ ਤੁਸੀਂ ਦੱਸ ਦਿਓ।
65,000 ਜਾਣ ਦੋ।
ਜਾਣ ਦੋ ਚਲੋ।
2000 ਛੋਟ, 63,000 ਦੀ ਦੇ।
ਚਲੋ 63,000 ਜਾਣ ਦੋ, ਬਸ ਠੀਕ ਆ।
ਹਾਂਜੀ।
ਤੇ ਆਹ ਜੀ?
ਇਹ ਸੰਦੀਪ ਵੀਰ ਜੀ ਪਹਿਲਾ ਸੂਆ ਵੱਛੀ ਕੱਲ ਦੁਪਹਿਰ ਦੀ ਸੂਈ ਆ। ਹਾਂਜੀ, ਮਗਰ ਇਹਦੇ ਵੀ ਵੱਛੀ ਬਹੁਤ ਚੰਗੀ ਆ, ਇੰਪੋਰਟੈਂਟ ਸੀਮਨ ਦੀ ਵੱਛੀ ਆ ਜੀ
ਮਗਰ ਇਹਦੇ ਬੱਚੀ ਹੈ ਜੀ, ਤੇ ਤੋਰੋ ਕਰਾਂ ਦੀ ਇਹਨੂੰ ਵੀ।
ਇਹ ਵੀ ਹੁਣੇ ਆਈ ਜੇ, ਘਰ ਵਾਲੇ ਤੇ ਕਹਿੰਦੇ ਪਹਿਲਾ ਸੂਆ
ਤੇ ਬਹੁਤ ਚੰਗੀ ਸਪੈਸ਼ਲ ਥਣ ਲੱਗਾ ਵਾ।
ਹੂੰ ਹੂੰ
ਤੇ ਥਣ ਥੁਣ ਮੱਝਾਂ ਵਾਲਾ ਲੱਗਾ।
ਇਹ ਸੰਦੀਪ ਵੀਰ ਜੀ ਦੂਜੀ ਪਹਿਲੇ ਨੰਬਰ ਤੇ ਵੈੜ ਤੇ ਦੋਵੇਂ ਇਕੱਠੀਆਂ ਆਈਆਂ ਨੇ ਤੇ ਆ ਬੱਚਾ ਥੋੜਾ ਚੁੰਘਿਆ ਤੇ ਥੋੜੀ ਜਿਹੀ ਟਿੱਪਣ ਡਈ ਵੱਛੀ।
ਅੱਛਾ। ਹੂੰ ਹੂੰ
ਬਾਕੀ
ਠੀਕ ਹੈ ਜੀ, ਲੱਗੀ
ਬਿਲਕੁਲ ਬਿਲਕੁਲ।
ਚੋਣ ਚਾਣ ਇੱਕ ਨੰਬਰ।
ਬੱਚੇ ਨੇ ਮੂੰਹ ਮਾਰਦਾ।
ਨਹੀਂ ਠੀਕ ਹੈ ਫਿਰ।
ਥਣ ਥੁਣ ਐ ਚੰਗੀ ਤਰ੍ਹਾਂ ਵੇਖੋ, ਮੱਝਾਂ ਵਾਲਾ ਲੱਗਾ, ਕੋਈ ਗੱਲ ਕਰਨ ਵਾਲੀ ਨਹੀਂ। ਵੱਛੀ ਹੈ ਨਾ ਥੋੜੀ ਥੋੜੀ ਕਾਹਲੀ ਪੈਂਦੀ, ਇਹਦੇ ਮਗਰ ਵੀ ਵੱਛੀ ਜੇ।
ਵੱਛੀ ਦਿਖਾਓ ਕਿੱਡੀ ਚੰਗੀ ਮਗਰ।
ਹਾਂ, ਨਹੀਂ ਸੋਹਣੀ ਸੋਹਣੀ ਬੱਚੀ ਹੈ। ਹਾਂਜੀ।
ਇਹਨਾਂ ਘਰ ਤੇ ਬੰਨ ਛੜੀ ਥੋੜੀ ਥੋੜੀ ਡਰ
ਸੰਦੀਪ ਵੀਰ ਜੀ, ਇਹਦੇ ਥੱਲੇ 12 ਤੋਂ 13 ਕਿਲੋ ਬੌਲਾ ਜੀ ਤੇ ਇਹਦਾ ਰੇਟ ਜਿਹੜਾ ਮੁੱਲ 52,000
ਹੈ, ਬੋਲੇ ਹੀ ਆ।
52,000।
ਤੇ 48,000 ਦੀ ਜੈਸ ਨੂੰ।
45 ਦੀ ਯੈਸ ਨੋ ਹੀ
ਜਾਣ ਦੋ, ਜਾਣ ਦੋ।
ਜਾਣ ਦੋ।
ਜਾਣ ਤੋਂ ਕੋਈ ਨਹੀਂ। ਚਲੋ ਇਹ ਗੱਭਣਾ, ਇਹ ਸੂਆ ਜੀ?
ਇਹ ਗੱਬਣ ਆ ਜੀ। ਇਹ ਸੂਆ ਤੀਜਾ ਜੇ ਤੇ ਮੂੰਹੋਂ 6 ਦੰਦ ਜੇ ਵਛੀਆਂ 'ਚ ਕਹਿ ਲਓ, ਗਾਵਾਂ 'ਚ ਕਹਿ ਲਓ ਅੱਗੇ ਜੇ 6 ਦੰਦ ਜੇ ਅਜੇ, ਤੀਜਾ ਸੂਆ ਖੀਰੀ ਵਛੀ ਸੂਈ ਸੀ।
ਹਾਂਜੀ। ਹਾਂ ਬਿਲਕੁਲ। ਲੰਮੀ ਤੋਰੋ। ਲਓ ਜੀ, ਇਹ ਕਿੰਨਾ ਕਰੋ ਜੀ ਬਾਜੀ ਫਿਰ ਇਹ?
ਇਹ ਸੰਦੀਪ ਵੀਰ ਜੀ ਇਹ ਡੇਟ ਦੇ ਹਿਸਾਬ ਨਾਲ 11 ਤੋਂ 12 ਦਿਨ ਖੜਦੀ ਆ।
ਹਜੇ ਲੈ ਜੂ ਟਾਈਮ ਨਾ ਜੀ।
ਹਾਂਜੀ ਹਾਂਜੀ, ਟਾਈਮ ਲੈ ਜੂਗੀ ਗਾਂ।
ਬਾਕੀ ਥਾਨ ਬੜਾ ਜ਼ਬਰਦਸਤ ਲੱਗਾ।
ਬਹੁਤ ਜ਼ਬਰਦਸਤ ਥਣ ਲੱਗਾ, ਤੁਹਾਨੂੰ ਫੁਲਕਾਰੀ ਲਾ ਕੇ ਗਾਂ ਵਿਖਾਉਂਦੇ, ਵਜਣ ਵਾਲੀ ਫੁੱਲ ਵੱਡੀ ਗਾਂ ਵਾ।
ਵਿਖਾ ਦਿਓ, ਵਿਖਾ ਹਾਂ।
ਪੂਰੀ ਬਣੇਗਾ ਤੇ ਐ ਚਿੱਟਾ ਸ਼ਹਿਦ ਆਉਂਦਿਆ।
ਅੱਛਾ ਜੀ,
ਹਾਂਜੀ,
ਨਾੜਾ ਨੂੜਾ ਬਹੁਤ ਸੋਹਣੀਆਂ ਚੱਡੇ ਦੀਆਂ ਕੱਢਣ ਡਈ ਆ
ਠੀਕ ਆ। ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਤੋੜ ਲਿਆ ਕੇ ਥੋੜੀ ਬਾਹਰ ਨੂੰ ਵੀ।
ਤੇ ਥਣ ਵੇਖੋ ਕਿਹੜਾ ਲੱਗਾ, ਸਪੈਸ਼ਲ ਥਣ ਤੁੰਬਾ।
ਠੀਕ ਆ, ਆ ਜਾਓ। ਤੇ ਜੱਗੀ ਜੀ ਲਾਸਟ ਪੀਸ ਹੀ ਆ,
ਪੰਜਾਬ ਵਾਲੀ ਜਰਸੀ ਆ ਕਾਲੀ ਤੇ ਲਾਸਟ ਪੀਸ ਤੇ ਰੇਟ ਵੀ ਇਹਦਾ ਲਾਸਟ ਨਿੱਕਾ ਜਿਹਾ ਹੀ ਕਰਨਾ ਜੀ।
ਲਾਸਟ ਹੀ ਨਿਕਾ ਜੀ।
ਮੁੱਲ ਇਹਦਾ ਕਰਾ ਲਓ 70, ਇਹਦਾ ਕਰਾ ਲਓ 65, ਇਹਦਾ ਕਰਾ ਲਓ 60। ਬਾਕੀ ਤੁਸੀਂ ਦੱਸ ਦਿਓ ਕਿੱਥੇ ਦੇ ਦਈਏ ਹੁਣ।
55,000 ਦੇ।
ਜਾਣ ਦਿਓ।
ਜਾਣ ਦੋ, ਪਰ ਹੈ ਇਹ ਮਿਲਦੀ ਨਹੀਂ ਜੀ ਇੰਨੇ ਦੀ, ਤੁਸੀਂ ਕਹਿਤਾ ਤੇ ਮਿਲਦੀ
ਥੱਲੇ ਵੇਖੋ ਕੀ ਕਰਨ ਦੀ।
ਤੁਸੀਂ ਲੱਭ ਲੈਣੀ ਆ। ਨਹੀਂ, ਤੁਹਾਡੇ ਕੋਲ ਵਾਧੂ ਮਾਲਕ ਨਹੀਂ, ਤੁਹਾਡੇ ਕੋਲ ਮਿਲ ਜਾਣੀ ਆ।
ਚਲੋ ਉਹਦੇ ਲੱਭਣ ਨੂੰ ਕਰਮਾਂ ਵਾਲੀਆਂ ਲੱਭਦੀਆਂ ਰਹਿਣੀਆਂ, ਬਹੁਤ ਚੰਗੀ ਆ।
ਨਹੀਂ।
ਹਾਂਜੀ ਹਾਂਜੀ
ਦੋ ਭਰਾ ਮਾਲਕ ਦੀ ਕਿਰਪਾ ਬੜਾ ਫਰੀਦਾ, ਇੱਕ ਨੂੰ ਆਉਣ ਛੱਡ ਦੀਦਾ, ਇੱਕ ਨੂੰ ਲੱਭਣਾ ਭਾਅ ਚ ਹੀ ਆ।
ਹਾਂ ਹਾਂ, ਬਸ ਚਲੋ ਦੇਖੋ ਜੀ,
ਹਾਂਜੀ,
ਹੁਣ ਇਦਾਂ ਦੀਆਂ ਵੱਛੀਆਂ ਇਹ ਭਾਅ ਚ ਮਿਲਦੀਆਂ ਕਿਤੇ?
ਬਿਲਕੁਲ ਚਾਰ ਬੜਾ ਮੇਰਾ ਵੀਰੇ। ਬਾਕੀ ਇੱਥੇ ਆਓ ਜੀ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਬਾਈ ਜੀ?
ਬਿਲਕੁਲ
ਹਾਂਜੀ ਹਾਂਜੀ।
ਹਾਂ, ਪੂਰੀ ਤਸੱਲੀ।
ਬਿਲਕੁਲ ਵੀਰ ਜੀ, ਆਪਣੀ ਤਸੱਲੀ ਕਰਕੇ ਖੜੇ ਜਿਹੜੇ ਵੀਰ ਭਰਾ ਨੇ ਖੜਨੀ ਆ।
ਬਾਜੀ ਬਸ ਬਸ।
ਹਾਂਜੀ ਵੀਰ ਜੀ, ਨੰਬਰ 8195817550, ਪਿੰਡ ਆਪਣਾ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਬੋਲੋ ਨੰਬਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।